ਬਠਿੰਡਾ ਵਿਜੀਲੈਂਸ ਦੀ ਟੀਮ ਨੇ ਇੱਕ ASI ਮੇਜਰ ਸਿੰਘ ਨਾਰਕੋਟਿਕਸ ਸਹਲਤ ਤੇ ਉਸਦੇ ਪ੍ਰਾਈਵੇਟ ਡਰਾਈਵਰ ਨੂੰ ਰੰਗੇ ਹੱਥੀਂ ਕਾਬੂ ਕੀਤਾ ਹੈ ਮੇਜਰ ਸਿੰਘ ਨੇ ਇੱਕ ਡਰੱਗ ਮਾਮਲੇ ਵਿੱਚ ਕੁਝ 골ਡ ਬਿਨਾ ਕਾਗਜ਼ੀ ਕਾਰਵਾਈ ਤੇ ਰੱਖਿਆ ਸੀ ਉਸ ਨੂੰ ਵਾਪਸ ਦੇਣ ਦੇ ਬਦਲੇ 2 ਲੱਖ ਦੀ ਮੰਗ ਕੀਤੀ ਗਈ ਪਰ ਇਹ ਸੌਦਾ 1 ਲੱਖ 5000 ਵਿੱਚ ਤੈਅ ਹੋ ਗਿਆ ਇਹ ਰਕਮ ਦੇਣ ਸਬੇ ਵਿਜੀਲੈਂਸ ਦੀ ਟੀਮ ਨੇ ASI ਮੇਜਰ ਸਿੰਘ ਅਤੇ ਪ੍ਰਾਈਵੇਟ ਵਿਅਕਤੀ ਰਾਮ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਡੀਐਸਵੀ ਵਿਜੀਲੈਂਸ ਕੁਲਵੰਤ ਸਿੰਘ ਦਾ ਕਹਿਣਾ ਹੈ ਕਿ ਇਹਨਾਂ ਤੋਂ ਹੋਰ ਵੀ ਅਹਿਮ ਖੁਲਾਸੇ ਹੋਣਗੇ ਇਹ ਸਾਡੇ ਇੰਟੀਡਾਰਪੋਰਟਿਕ ਟਾਸਕ ਫੋਰਸ ਦੇ ਵਿੱਚ ਐਸਐਸਆਈ ਤਾਇਨਾਤ ਸੀਗਾ ਜਿਹੜਾ ਇੱਕ ਪ੍ਰਾਈਵੇਟ ਵਿਅਕਤੀ ਨਾਲ ਰੱਖਿਆ ਹੋਇਆ ਸੀ ਰਾਮ ਸਿੰਘ ਡਰਾਈਵਰ ਦੇ ਤੌਰ ਤੇ ਕੰਮ ਕਰਦਾ ਸੀਗਾ ਇਹਨਾਂ ਨੇ ਇੱਕ ਐਨਡੀਪੀ ਸੈਕਟਰ ਦਾ ਮਕਦਮਾ ਗੁਰਪਿਆਰ ਸਿੰਘ ਸਨੋਫ ਹਜਾਇਬ ਸਿੰਘ ਦੇ ਖਿਲਾਫ ਦਰਜ ਕੀਤਾ ਸੀਗਾ ਉਹਦੇ ਵਿੱਚ ਕੁਝ ਪੈਸੇ ਤੇ ਜਿਹੜੇ ਆਪਣੇ ਦਾ 골ਡ ਬਰਾਉਂਡ ਹੋਇਆ ਸੀਗਾ ਉਹਨਾਂ ਕੋਲ ਉਹ 골ਡਨ ਨੇ ਇਹਨਾਂ ਨੂੰ ਵਿੱਚ ਦੇ ਆਉਦੇ ਕੋਲੇ ਰੱਖ ਲਿਆ ਫਾਈਲ ਦੇ ਵਿੱਚ ਨਹੀਂ ਸੀ ਪਾਇਆ 골ਡ ਵਾਪਸ ਕਰਨ ਦੇ ਰਿੰਜ ਦੇ ਵਿੱਚ ਉਸ ਤੋਂ ਇਹਨਾਂ ਨੇ ਡਿਮਾਂਡ ਕੀਤੀ ਸੀਗੀ ਪਹਿਲਾਂ 2 ਲੱਖ ਦੀ ਕੀਤੀ ਸੀ ਬਾਅਦ ਦੇ ਵਿੱਚ 1.5 ਲੱਖ ਦੀ ਕੀਤੀ ਜੋ ਉਸ ਤੋਂ ਬਾਅਦ ਫਿਰ ਇਹਨਾਂ ਨੇ 1 ਲੱਖ ਤੇ 5000 ਦੇ ਵਿੱਚ ਸੈਟਲ ਕਰ ਲਿਆ ਸੀ ਮੈਟਰ ਤਾਂ ਉਹ ਬੰਦਾ ਦੇਣਾ ਨਿਸਟਾ ਉਹਨੇ ਸਾਡੇ ਕੋਲੇ ਅਪਰੋਚ ਕੀਤਾ ਜੈਪ ਸਿੰਘ ਵਦਈ ਨੇ ਤਾਂ ਅਸੀਂ ਜਿਹੜਾ ਉੱਥੇ ਮੌਕੇ ਦੇ ਉੱਤੇ ਕਾਰਵਾਈ ਕਰਦੇ ਹੋਏ ਇਹਦੇ ਤੇ ਟ੍ਰੈਵਲ ਆਇਆ ਤੇ ਟ੍ਰੈਵਲ ਦੇ ਵਿੱਚ ਜਿਹੜਾ ਪ੍ਰਾਈਵੇਟ ਵਿਅਕਤੀ ਆਰਮ ਸਿੰਘ ਸੀਗਾ ਉਹਨੂੰ ਮੌਕੇ ਤੇ ਅਸੀਂ 1 ਲੱਖ 5000 ਦੀ ਰਕਮ ਨਾਲ ਰੈਡ ਹੈਂਡਰਡ ਆ ਰਾਉਂਡ ਅਪ ਕੀਤਾਗਾ ਇਹ ਅੰਤਰੰਤ ਹੀ ਸਾਨੂੰ ਪਤਾ ਲੱਗਿਆ ਵੀ ਜਿਹੜਾ ਉਹ ਮੇਜਰ ਸਿੰਘ ਆ ਉਹ ਵੀ ਆ ਉਸੇ ਉਸੇ ਟਾਈਮੇ ਅਸੀਂ ਕਾਰਵਾਈ ਕਰਦੇ ਜਿਹੜਾ ਮੇਜਰ ਸਿੰਘ ਨੂੰ ਉਹਦੇ ਘਰੋਂ ਰਾਉਂਡ ਅਪ ਕੀਤਾਗਾ ਇਹ ਐਸਾ ਹੀ ਤਨਾਦ ਕਿਤੇ ਸਾਰੇ ਇਹ ਐਂਟੀ ਨਾਰਕੋਟਿਕਸ ਟਾਸ ਫੋਰਸ ਦੇ ਵਿੱਚ ਇੱਥੇ ਬਠਿੰਡਾ ਦੇ ਮਾਨਸਾ ਦੇ ਵਿੱਚ ਇਹਨੂੰ ਕਾਰਵਾਈ ਕਰਨ ਦੇ ਅਧਿਕਾਰ ਨੇਗੇ ਇੱਥੇ ਪੋਸਟਡ ਹੈ ਜੀ ਪ੍ਰਾਈਵੇਟ ਬੰਦੇ ਅਕੀ ਲੈਂਦਾ ਜੀ ਤਾਂ ਪੈਸੇ ਨਹੀਂ ਲੈਣਾ ਪ੍ਰਾਈਵੇਟ ਵਿਅਕਤੀ ਜਿਹੜਾ ਹੈਗਾ ਜਿਹਦਾ ਡਰਾਈਵਰ ਹੈਗਾ ਕਈ ਕੇਸਾਂ ਦੇ ਵਿੱਚ ਗਵਾਹ ਵੀ ਹੈ ਤੇ ਬਾਕੀ ਬੀਪੀਐਸ ਇਨਵੈਸਟੀਗੇਟ ਕਰ ਰਿਹਾ ਵੀ ਇਹਦਾ ਕੀ ਲਿੰਕ ਹੈਗਾ ਦੇ ਨਾਲ ਤੇ ਆਈਓ ਆਪਸੇ ਕੇਸ ਇਹ ਗੁਰਪਿਆਰ ਸਿੰਘ ਵਾਲੇ ਕੇਸ ਦੇ ਵਿੱਚ ਐਸੇ ਮੇਜਰ ਸਿੰਘ ਆਈਓ ਹੈਗਾ ਉਸ ਕੇਸ ਦੇ ਵਿੱਚ ਉਹਨਾਂ ਨੇ ਜਿਹੜਾ ਪੈਸਾ ਰੱਖਿਆ ਸੀਗਾ ਉਹਦੇ ਸਬੰਧ ਦੇ ਉਹ ਜਿਹੜਾ 골ਡ ਰੱਖਿਆ ਹੈਗਾ ਜਾਂ ਕੋਈ ਹੋਰ ਚੀਜ਼ ਉਹ ਸੀ ਇਨਵੈਸਟੀਗੇਟ ਕਰ ਰਹੇ ਕਿੰਨਾ 골ਡ ਸੀਗਾ ਕਿੰਨੇ 골ਡ ਦਾ ਵਸੰਦ ਗਿਰ ਇਹਨੂੰ ਬਾਕਸ ਕਰਨ ਦਾ ਕਾਰਨ ਇਹ ਸਾਰਾ ਵੀ ਜੋ ਸਾਡੇ ਮੇਰੇ بیٹے ਤੇ ਇੱਕ ਇਹਨਾਂ ਦੇ بیٹے ਤੇ ਨਜਾਇਜ਼ ਇਹਨਾਂ ਵਾਟੇ ਦਿੱਤਾ ਸੀਗਾ ਫਾਟਾ ਦੇ ਕੇ ਨਜਾਇਜ਼ ਸਭ ਤੋਂ ਪੈਸੇ ਮੰਗ ਕੇ ਸੀ ਇਹਨਾਂ ਨੇ ਤੇ ਜੋ ਅਸੀਂ ਇਹਨਾਂ ਨੂੰ ਪੈਸੇ ਦਿੱਤੇ ਤੇ ਇਹਨਾਂ ਦੀ ਜੀ ਲੈਸ ਇਹਨਾਂ ਨੂੰ ਫੜ ਕੇ ਤੁਸੀਂ ਮਦਈਏ ਉਸ ਮਾਮਲੇ ਹਾਂਜੀ ਮਦਈਏ ਕਿੰਨੇ ਪੈਸੇ ਮੰਗੇ ਸੀ ਕਿੰਨੇ ਦਿੱਤੇ 2 ਲੱਖ ਰੁਪਏ ਮੰਗਾ ਸੀਗਾ ਤੇ 1 ਲੱਖ ਰੁਪਏ ਮੈਂ ਇਥੋਂ ਲੈ ਗਿਆ ਇਹਦੇ ਕੋਲ ਸੋਨਾ ਸੀਗਾ ਜੋ ਵਗੈਰਾ ਸੀਗਾ ਉਹ ਹਲੇ ਕਵਰ ਪ੍ਰਸ਼ਾਸਨ ਲੱਗਾ ਹੈ ਜੀ ਨਾਲ ਸਾਡੇ ਧੰਨਵਾਦ ਕਰਦੇ ਆਂ ਇਹਨਾਂ ਨੇ ਸਾਡਾ ਸਾਥ ਦਿੱਤਾ ਕਿੰਨੇ ਕੇ ਪੈਸੇ ਦਾ ਸੋਨਾ ਸੀ ਔਰ ਕਿੰਨੀ ਕਮੌਂ ਸੀ ਤੁਹਾਡੀ ਜਿਹੜੀ ਜਿਹੜਾ ਸੋਨਾ ਹੈਗਾ 5 ਲੱਖ ਦਾ ਸੋਨਾ ਹੈ ਨਾ ਤਾਂ ਬਿਟੇ ਅੰਦਰ ਤਾਂ ਚੈਨੀ ਵੀ ਹੈਗੇ ਤਾਂ ਨੇ ਬਿਟੇ ਸੀ ਚੈਨੀ ਸੋਨੇ ਦੇ ਘੜਾ ਸਿਕਾ ਉਹ ਕੁਝ ਚਾਂਦੀ ਦਾ ਸੀਗਾ ਸਮਾਨ ਪਾਛ ਪਾਇਆ ਸੀਗਾ ਤੇ ਕੁਝ ਮਾਉਂਟ ਸੀ ਇਹਨਾਂ ਦਾ ਕਪੜਾ ਕਾਰੋਬਾਰਾ ਤੋਂ ਹੁੰਦਾ ਇਹਨਾਂ ਦਾ ਆਦੀ ਸੀਗੀ ਉਹ ਵੀ ਉਹਨਾਂ ਕੋਲ ਹੈ ਜੀ ਦੋ ਦੋਲਾ ਕਰ دیا۔ ਉਹ ਸਾਰਾ ਪ੍ਰਸ਼ਾਸਨ ਲੱਗਾ ਕਿ ਅਚਾ ਕੈਸ ਕਦੋਂ ਦਰਜ ਹੋਇਆ ਸੀ ਕਿਤੇ ਕਿਤੇ ਖਲਾਫ ਕੇਸ ਸਭ ਜੋ ਹੈ ਪਿਛਲੇ ਐਤਵਾਰ 11:00 ਤੇ ਐਫਆਰ ਦਰਜ ਕਰੀ ਹੋਈ ਹੈ ਕਿਤੇ ਕਿਤੇ ਖਲਾਫ ਕਰਦੇ ਉਹ ਮੇਰੇ ਬੇਟੇ ਦੇ ਖਲਾਫ ਇੱਕ ਇਹਨਾਂ ਦਾ ਬੇਟਾ ਹੈਗਾ ਇੱਕ ਮੁੰਡਾ ਹੋਰ ਹੈ ਮੇਰੇ ਬੰਦੋ ਨਾਮ ਦਾ ਗਗਨਪਿਆਰ ਸਿੰਘ ਅਰਸ਼ਦੀਪ ਸਿੰਘ ਤੇ ਆਪਣਾ ਕੰਮਦੀਪ ਸਿੰਘ ਕੇਸ ਕੀ ਹੈ ਕੇਸ ਇਹਨਾਂ ਨੇ 500 600 ਗ੍ਰਾਮ ਜਿੰਨਾ ਪਾਦਾ ਜੈ ਪਾਦਾ ਪਲਾਨ ਕਰਕੇ ਪਾਇਆ ਸਾਰਾ ਕਿਸਨਰ ਦਾ ਡਿਜੀਲੈਂਸ ਦੀ ਕਾਰਵਾਈ ਕਿਸਮਤ ਬਹੁਤ ਵਧੀਆ ਜੀ ਇਹਨਾਂ ਦਾ ਬਹੁਤ ਸ਼ੁਕਰ ਹੈ ਜੀ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਹਿੰਕੀ ਸਰ ਪਿਛਲੇ ਦਿਨੀ ਨਾ ਸਾਡਾ ਬੇਟਾ ਜਿਹੜਾ ਹੈਗਾ ਮੇਰਾ ਭਤੀਜਾ ਉਹ ਕੱਪੜੇ ਦੀ ਦੁਕਾਨ ਹੈ ਘੇਰ ਵਿਖੇ ਕੱਪੜੇ ਦਾ ਕਾਰੋਬਾਰ ਕਰਦੇ ਆ ਜੀ ਬਹੁਤ ਵੱਡਾ ਸ਼ੋਰੂਮ ਹੈ 13 ਮਲਾਜ਼ਮ ਤਾਂ ਅਸੀਂ ਨੌਕਰੀ ਤੇ ਰੱਖੇ ਹੋਏ ਨੇ ਪਰ ਜਿਹੜਾ ਹੈਗਾ ਐਸਟੀਐਫ ਇਹਨਾਂ ਨੇ ਬਣਾਈ ਆ ਪੰਜਾਬ ਸਰਕਾਰ ਨੇ ਉਹਨਾਂ ਨੇ ਇੱਕ ਜਾਲੀ ਸਾਜਿਸ਼ ਰਚ ਕੇ ਸਾਡੇ ਬੱਚਿਆਂ ਨੂੰ ਤਾਂ ਸਭ ਤੇ ਮੱਥਾ ਟੇਕਣ ਆਇਆ ਨੂੰ ਮੱਥਾ ਟੇਕ ਕੇ ਵਾਪਸ ਜਾਂਦੇ ਸੀਗੇ ਰਾਸਤੇ 'ਚ ਰੁਕ ਕੇ ਪੀਜਾ ਹਟ ਤੇ ਪੀਜਾ ਖਾਣ ਲੱਗੇ ਉੱਥੇ ਇਹਨਾਂ ਨੇ ਟਾਰਗੇਟ ਪਲਾਨ ਕਰਕੇ ਸਾਡੇ ਬੱਚਿਆਂ ਨੂੰ ਨਜਾਇਜ਼ ਤੌਰ ਤੇ 506 ਗ੍ਰਾਮ ਚਟੇ ਦੇ ਕੇਸ ਦੇ ਵਿੱਚ ਅਨਵੋਲਵ ਕੀਤਾ ਬਾਅਦ ਵਿੱਚ ਇਹਨਾਂ ਨੇ ਕੀ ਕੀਤਾ ਉਹ ਬੱਚਿਆਂ ਦਾ ਰਿਮਾਂਡ ਵੀ ਲਿਆ ਉਹਨਾਂ ਦੇ ਡਰਗ ਟੈਸਟ ਵੀ ਕਰਾਏ ਜਿਨ੍ਹਾਂ ਦੀ ਕੇ ਰਿਪੋਰਟ ਵੀ ਜ਼ੀਰੋ ਆਈ ਫਿਰ ਮੇਜਰ ਸਿੰਘਰ ਨੇ ਮੇਰੇ ਨਾਲ ਸੰਪਰਕ ਕੀਤਾ ਅੱਛਾ ਲੇਟਸ ਮਾਮਲਾ ਕੀ ਹੋਇਆ ਜਿਹੜਾ ਤੁਹਾਡਾ ਸੋਨਾ ਪਿਆ ਸੀ ਸਮਾਰ ਪਿਆ ਸੀ ਉਹ ਥੱਲੇ ਕਿੰਨੇ ਪੈਸੇ ਮੰਗਦਾ ਸੀ 2 ਲੱਖ ਰੁਪਈਆ ਮੇਜਰ ਸਿੰਘ ਨੇ ਅਜੈਬ ਸਿੰਘ ਸਰਪੰਚ ਰਾਏਪੁਰ ਤੋਂ ਮੰਗਿਆ 1.5 ਲੱਖ ਰੁਪਈਆ ਮੇਰੇ ਨਾਲ ਮੇਰੇ ਕੋਲ ਵੀਡੀਓ ਰਿਕਾਰਡਿੰਗ ਹੈ ਇਹਨਾਂ ਕੋਲੇ ਵੀ ਰਿਕਾਰਡਿੰਗ ਹੈ ਸਾਡੇ ਦੋਨਾਂ ਨਾਲ ਇਹਨਾਂ ਨੇ ਇਹ ਤਾਲਮੇਲ ਕੀਤਾ ਮੇਰੇ ਨਾਲ ਰਾਮ ਦਿੱਤਾ ਕੈਂਚੀਆਂ ਦੇ ਕੀਤਾ ਇਹਨਾਂ ਨਾਲ ਬਣਾ ਵਾਲੀ ਵਿਖੇ ਕਿੰਨੇ ਪੈਸੇ ਦਿੱਤੇ ਕਰੋ ਅਸੀਂ 1 ਲੱਖ ਰੁਪਈਆ ਇਹਨਾਂ ਨੂੰ ਦਿੱਤਾ ਅਸੀਂ ਜਾ ਕੇ ਵਿਜੀਲੈਂਸ ਕੋਲੇ ਗੱਲ ਕੀਤੀ ਵਿਜੀਲੈਂਸ ਨੇ ਸਾਡੀ ਬਹੁਤ ਵਧੀਆ ਮਦਦ ਕੀਤੀ ਪਾਰੇ ਭ੍ਰਿਸ਼ਟ ਅਧਿਕਾਰੀਆਂ ਨੂੰ ਜਿਹੜੇ ਕਿ ਆਪਦੇ ਕੋਲੋ ਹੀ ਚਿੱਟਾ ਪਾ ਕੇ ਜਿਨ੍ਹਾਂ ਦੇ ਆਪਦੇ ਬੱਚੇ ਐਨਡੀਪੀਏ ਕੇਸ ਦੇ ਵਿੱਚ ਮੇਜਰ ਸਿੰਘ ਦਾ ਇੱਕ ਬੇਟਾ ਜੇਲ੍ਹ 'ਚ ਐ ਦੂਸਰਾ ਜਿਹੜੇ ਇਹਦੇ ਦੋ ਬੇਟੇ ਆ ਉਹ ਵੀ ਇਹੀ ਕਾਰੋਬਾਰ ਕਰਦੇ ਆ ਲੋਕਾਂ ਤੋਂ ਐਸੀ ਤਰ੍ਹਾਂ ਹੀ ਪੈਸੇ ਬਣਾਉਂਦੇ ਆ ਸਾਰਾ ਇਹਨਾਂ ਨੇ ਜਾਲ ਆਪਦਾ ਬਣਾਇਆ ਹੋਇਆ ਸੈਟੀਸਫਾਈਡ ਕੰਸੀ ਕਾਰਵਾਈ ਦਵੇਗੀ ਬਿਲਕੁਲ ਜਿਵੇਂ ਵੀਜੀਲੈਂਸ ਨੂੰ ਸ਼ਾਬਾਸ਼ੇ ਦਿੰਨੇ ਆ ਜੋ ਵੀਜੀਲੈਂਸ ਬੈਰੋ ਨੇ ਆਪਣਾ ਜਿਹੜਾ ਸੀਗਾ ਮੇਨ ਰੋਲ ਆ ਉਹ ਅਦਾ ਕੀਤਾ ਹੈ ਅਸੀਂ ਇਹਨਾਂ ਦੇ ਰੇਣੀਆ ਤਨਭਾਦੀਆਂ ਇਸ ਤੋਂ ਅੱਗੇ ਅਸੀਂ ਇਹ ਚਾਹੁੰਦੇ ਆ ਵੀ ਜਿਹੜੀ ਇਸ ਕੇਸ ਦੀ ਹੈ ਉਹ ਇਨਵੈਸਟੀਗੇਸ਼ਨ ਸੀਬੀਆਈ ਵੀ ਕਰੇ ਐਂਟੀ ਇਨਟੈਰੋਗੇਸ਼ਨ ਸੈਂਟਰ ਹੈ ਜਿਹੜਾ ਉਹ ਉਹ ਵੀ ਇਹਦੀ ਜੱਜ ਕਰੇ ਔਰ ਹਾਈ ਕੋਰਟ ਦੇ ਕਿਸੇ ਸਾਫਕਾ ਜੱਜ ਤੋਂ ਇਸ ਦੀ ਜਾਂਚ ਕਰਵਾਈ ਜਾਵੇ ਤਾਂ ਕਿ ਜਿਹੜੀਆਂ ਇਹ ਮਹਿਕਮਿਆਂ ਦੇ ਵਿੱਚ ਕਾਲੀਆਂ ਭੇਡਾਂ ਨੇ ਜਿਹੜੀਆਂ ਕੇ ਸਾਰਿਆਂ ਨੂੰ ਬਦਨਾਮ ਕਰਦੀਆਂ ਪਹਿਲਾਂ ਪਿਛਲੀਆਂ ਸਰਕਾਰਾਂ ਇਹਨਾਂ ਨੇ ਬਦਨਾਮ ਕੀਤੀਆਂ ਹੁਣ ਨਵੀਆਂ ਸਰਕਾਰਾਂ ਨੂੰ ਬਦਨਾਮ ਕਰ ਰਹੀਆਂ ਨੇ ਇਹਨਾਂ ਦੇ ਉੱਤੇ ਹੋਣਾ ਚਾਹੀਦਾ ਜੀ ਕਾਰਵਾਈ ਪੂਰੀ ਜੱਜ ਕੇ ਦੂਸਰੀ ਗੱਲ ਇਹਨਾਂ ਨੇ ਇੱਕ ਜੈਪ ਸਿੰਘ ਸਰਪੰਚ ਨੂੰ ਨੋਟਿਸ ਦਿੱਤਾ ਹੈ ਕਿ ਤੁਹਾਡੀ ਪ੍ਰਾਪਰਟੀ ਧਾਵਾਂਗੇ ਪਰ ਜਿਹੜੀਆਂ ਪ੍ਰਾਪਰਟੀਆਂ ਇਹਨਾਂ ਨੇ ਨਿਗਾਇਜ਼ ਬਣਾਈਆਂ ਹੋਈਆਂ ਇਹਨਾਂ ਦੀਆਂ ਕੋਠੀਆਂ ਇਹਦੀ ਜ਼ਮੀਨ ਜਾਇਦਾਦ ਦੀ ਜਾਂਚ ਕਰਕੇ ਉਹ ਉਹਨੂੰ ਸੀਲ ਕੀਤਾ ਜਾਵੇ ਤਾਂ ਫਰੀਜ਼ ਕਰਕੇ ਇਹਨਾਂ ਦੇ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ ਅਜੀਤ ਵੈਬ ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਹੁੰਚਣ ਲਈ ਬੈਲ ਆਈਕਨ ਤੇ ਕਲਿਕ